ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Vocal Jaagmeet ਦੇ ਨਾਲ। ਅੱਜ ਅਸੀਂ ਤੁਹਾਨੂੰ ਇੱਕ ਐਸੇ ਬਜ਼ੁਰਗ ਜੋੜੇ ਦੇ ਨਾਲ ਮਿਲਾਵਾਂਗੇ ਜਿਹੜੇ ਬਜ਼ੁਰਗੀ ਦੀ ਅਵਸਥਾ ਵਿੱਚ ਆਰਾਮ ਕਰਨ ਦੀ ਬਜਾਏ ਸੜਕ ਤੇ ਇੱਕ ਛੋਟਾ ਜਿਹਾ ਢਾਬਾ ਬਣਾ ਕੇ ਕੰਮ ਕਰ ਰਹੇ ਆ। ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ, ਇਹਨਾਂ ਦੇ ਹੀ ਜਾਣਦੇ ਵੀ ਇਸ ਉਮਰ 'ਚ ਇਹਨਾਂ ਨੂੰ ਕਿਉਂ ਕੰਮ ਕਰਨਾ ਪੈ ਰਿਹਾ। ਤੇ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਮਹਾਰਾਜ। ਹਾਂਜੀ, ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਨਾਮ ਕੀ ਹੈ ਜੀ ਤੁਹਾਡਾ? ਮਹਿੰਦਰ ਸਿੰਘ ਜੀ, ਤੁਸੀਂ ਅਹ, ਇਸ ਉਮਰ 'ਚ ਕਿਉਂ ਕੰਮ ਕਰ ਰਹੇ ਹੋ?
ਬੱਚੇ ਦੇ ਕਾਰਨ ਵੀ ਡੈਥ ਹੋ ਗਈ ਸੀ, ਉਸ ਤੋਂ ਬਾਅਦ ਫਿਰ ਕੰਮ ਕਰਨਾ ਪੈ ਗਿਆ ਜੀ।
ਹੂੰ ਅੱਛਾ। ਹੂੰ
ਜਵਾਈ ਮੁੱਕ ਗਿਆ, ਫਿਰ ਉਸ ਤੋਂ ਬਾਅਦ ਛੋਟਾ ਜਵਾਈ ਮੁੱਕ ਗਿਆ, ਫਿਰ ਕਰੀਬ ਕੀ
ਹੂੰ ਇਹ ਇੱਕ ਹੀ ਮੁੰਡਾ ਸੀ?
ਤਿੰਨ ਮੁੰਡੇ ਸੀ ਮੇਰੇ ਜੀ, ਦੋ ਤੱਟ ਰਹਿੰਦੇ,
ਅੱਛਾ। ਅੱਛਾ, ਇੱਕ ਜਿਹੜਾ ਨਾਲ ਸੀਗਾ ਉਹਦੀ ਡੈਥ ਹੋ ਗਈ।
ਉਹ ਉਹ ਡੈਥ ਹੋ ਗਈ।
ਹੂੰ ਫਿਰ ਉਹਦੇ ਕਰਕੇ ਆਪਦਾ ਘਰ ਦਾ ਗੁਜ਼ਾਰਾ ਚਲਾਉਣ ਲਈ।
ਹਾਂਜੀ।
ਤੇ ਉਹ ਵੀ ਵਿਆਹਿਆ ਹੋਇਆ ਸੀ ਜਾਂ ਨਹੀਂ?
ਹਾਂਜੀ, ਵਿਆਹ ਸੀ ਜੀ।
ਅੱਛਾ, ਉਹਦੇ ਫਿਰ ਬੱਚਿਆਂ ਦੀ ਵੀ ਜ਼ਿੰਮੇਵਾਰੀ ਤੁਹਾਡੇ ਤੇ ਹੈ?
ਇੱਕ ਮੁੰਡਾ ਹੈ ਮੇਰੇ ਕੋਲ ਹੁੰਦਾ,
ਉਹਦੇ ਉਹਦੀ ਵੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਹੀ ਹੈ।
ਸਾਡੇ ਤੇ।
ਹੂੰ ਤੇ ਇਹ ਇੱਥੇ ਅ, ਚੱਲ ਜਾਂਦਾ, ਕੋਈ ਗੁਜ਼ਾਰਾ ਹੋ ਜਾਂਦਾ?
ਟਾਈਮ ਪਾਸ ਹੈ ਜੀ, ਇੱਥੇ ਕੰਮ ਧੰਦਾ ਤਾਂ ਹੈ ਨਹੀਂ।
ਹੂੰ ਇੰਨਾ ਜ਼ਿਆਦਾ ਹੈ ਨਹੀਂ। ਤੇ ਤੁਸੀਂ ਮਾਤਾ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਪ੍ਰਕਾਸ਼ ਕੌਰ ਹੈ।
ਤੇ ਤੁਸੀਂ ਕਿਵੇਂ ਇੱਥੇ ਆਉਣੇ ਹੋ ਨਾਲ ਕਿ ਰਲ ਮਿਲ ਕੇ ਕੰਮ ਕਰ?
ਅਸੀਂ ਰਲ ਮਿਲ ਕੇ ਕੰਮ ਕਰਦੇ ਹਾਂ, ਕਦੇ ਰੋਟੀ ਲੈਣ ਚਲੇ ਜਾਂਦੇ ਹਾਂ, ਕਦੇ ਆ ਜਾਂਦੇ ਹਾਂ।
ਅੱਛਾ।
ਕਦੇ ਸਾਡਾ ਟਾਈਮ ਪਾਸ ਹੁੰਦਾ, ਕਦੇ ਨਹੀਂ ਹੁੰਦਾ।
ਹੂੰ
ਹਾਂ।
ਤੇ ਇਹਦੇ ਅ, ਅ, ਗੁਜ਼ਾਰੇ ਘ- ਘਰ ਦੇ ਗੁਜ਼ਾਰਾ ਚਲਾਉਣ ਲਈ ਇਹ ਸਾਰਾ ਤੁਸੀਂ ਦੋਵੇਂ ਕਰਦੇ ਹੋ?
ਹਾਂਜੀ, ਘਰ ਦੇ ਵਾਸਤੇ ਹੀ ਹੈ ਜੀ, ਤਾਂ ਘਰ ਦੇ ਵਾਸਤੇ ਹੀ ਕਰਦੇ ਹਾਂ।
ਹੂੰ ਤੇ ਬੱਚੇ ਦੀ ਡੈਥ ਕਿਵੇਂ ਹੋ ਗਈ ਸੀ?
ਬੱਚੇ ਨੂੰ ਅਟੈਕ ਹੋ ਗਿਆ ਸੀ ਜੀ।
ਅੱਛਾ।
ਉਹ ਬੱਚਾ ਮੇਰਾ ਅਟੈਕ ਨਾਲ ਮੁੱਕ ਗਿਆ। ਉਹਦਾ ਬੱਚਾ ਮੇਰੇ ਕੋਲ ਹੈਗਾ, ਮੈਂ ਗਿਆਰਾਂ ਦਿਨਾਂ ਦਾ ਪਾਲਿਆ।
ਅੱਛਾ।
ਉਹ ਮੈਂ ਹੁਣ ਸਕੂਲੇ ਲਾ ਰੱਖਿਆ।
ਕਿੰਨੇ ਚਿਰ ਦਾ ਹੋ ਗਿਆ ਹੁਣ ਉਹ?
ਉਹ ਸੱਤ ਸਾਲ ਦਾ ਹੋ ਗਿਆ।
ਸੱਤ ਸਾਲ ਦਾ ਹੋ ਗਿਆ।
ਹਾਂਜੀ।
ਅੱਛਾ, ਉਹਦੀ ਵਧੀਆ ਪਰਵਰਿਸ਼ ਕਰ ਰਹੇ ਹੋ?
ਹਾਂ, ਵਧੀਆ ਕਰੀ ਜਾਂਦੇ, ਉਹਦੇ ਪਿੱਛੇ ਅਸੀਂ ਕੰਮ ਕਰ ਰਹੇ ਹਾਂ।
ਹੂੰ ਉਹ ਮਤਲਬ ਉਹ ਬੱਚੇ ਨੂੰ ਵਧੀਆ ਜ਼ਿੰਦਗੀ ਦੇਣ ਵਾਸਤੇ।
ਹਾਂ ਵੀ ਉਹਦਾ ਬੱਚੇ ਦੀ ਜ਼ਿੰਦਗੀ ਵਧੀਆ ਬਣ ਜੇ, ਅਸੀਂ ਉਹਨਾਂ ਪਿੱਛੇ ਹੀ ਆ ਬਸ।
ਹੂੰ ਹੂੰ ਤੇ ਅ, ਤੁਸੀਂ ਜੇ ਆਪਾਂ ਗੱਲ ਕਰੀਏ ਵੀ ਅ, ਇਹ ਸੜਕ ਆ, ਆਹ ਦੱਸਿਓ ਤੁਹਾਡਾ ਕਿ ਕਿੱਥੇ ਆ ਛੋਟਾ ਜਿਹਾ ਢਾਬਾ, ਜੇਕਰ ਲੋਕ ਸਾਡੇ ਦੇਖਦੇ ਹੋਣ ਤੇ ਤੁਹਾਡੇ ਕੋਲ ਰੁਕ ਜਾ ਕਰਨ।
ਆਈ ਹੈ ਜੀ ਸਾਡੇ ਕੋਲ ਬਸ।
ਇਹ ਮੈਂ ਤੁਹਾਨੂੰ ਦੱਸਦਾ, ਬਠਿੰਡਾ ਤੋਂ ਜਦੋਂ ਆਪਾਂ ਅੰਮ੍ਰਿਤਸਰ ਵੱਲ ਨੈਸ਼ਨਲ ਹਾਈਵੇ ਜਾਂਦਾ ਜਿਹੜਾ, ਇਹ ਇਹ ਬਠਿੰਡੇ ਤੋਂ ਜਿਹੜਾ ਬਠਿੰਡੇ ਤੋਂ ਗੋਨਿਆਣਾ ਮੰਡੀ ਹੈ, ਗੋਨਿਆਣਾ ਮੰਡੀ ਤੋਂ ਉਰਾਂ ਥੋੜਾ ਜਿਹਾ ਇੱਕ ਥਾਣਾ ਪੈਂਦਾ, ਸਾਂਝ ਕੇਂਦਰ ਹੈ, ਥਾਣਾ ਨਈਆਂ ਵਾਲਾ, ਉਹਦੇ ਬਿਲਕੁਲ ਸਾਹਮਣੇ ਆ ਇਹ ਉਹ ਛੋਟਾ ਜਿਹਾ ਇੱਕ ਢਾਬਾ ਹੈ।
ਕਿੰਨੀ ਵਾਰ ਹੈ? ਹਾਂ ਹਾਂ।
ਤੇ ਤੁਸੀਂ ਜੇਕਰ ਆਓ ਤਾਂ ਇਹਨਾਂ ਤੋਂ ਚਾਹ ਪਾਣੀ ਪੀ ਜਿਆ ਕਰੋ, ਤੇ ਜੇ ਰੋਟੀ ਵੀ ਖਾ ਜਿਆ ਕਰੋਗੇ ਤਾਂ ਇਹਨਾਂ ਦਾ ਕੋਈ ਵੀ ਇਹਨਾਂ ਦਾ ਫਾਇਦਾ ਹੋ ਜਾਣਾ ਤੇ ਤੁਹਾਡਾ ਕੁਝ ਵੀ ਜਾਣਾ ਨਹੀਂ। ਤੇ ਬਜ਼ੁਰਗੋ, ਅਹ, ਕਿਵੇਂ ਫਿਰ ਦਿਲ ਨੂੰ ਸੰਭਾਲਿਆ ਵੀ ਇੱਕ ਨੌਜਵਾਨ ਪੁੱਤ ਦੀ?
ਰੋਲ ਨਹੀਂ ਆ, ਆ ਕੇ ਭੈਣ ਭਰਾ ਕਹਿੰਦੇ ਬਾਬਾ ਨੂੰ ਇਹਦਾ ਕੋਈ ਫਾਇਦਾ ਨਹੀਂ, ਆਦਾ ਰੋਲ ਆ ਕਿ ਬਈ।
ਹੂੰ ਹੂੰ ਉਹ ਉਮੀਦਾਂ ਹੁੰਦੀਆਂ ਮਾਂ ਪਿਓ ਨੂੰ ਵੀ ਜਦੋਂ ਸਾਡੇ ਜਵਾਕ ਵੱਡੇ ਹੋ ਜਾਣਗੇ ਤੇ ਅਸੀਂ ਵੀ ਬਹਿ ਕੇ ਖਾਵਾਂਗੇ।
ਬਹਿ ਕੇ ਖਾ।
ਹੂੰ
ਉਹ ਕਈ ਦਿੰਦੇ ਮੈਨੂੰ, ਕਈ ਦਿੰਦੇ ਲੋਕ, ਬਾਬਾ ਯਾਰ ਕੋਈ ਤੇਰੀ ਉਮਰ ਹੈ, ਮੈਂ ਤੇਰੀ ਭਾਈ ਖਾਈਏ ਕੁਛ, ਆਪਣੀ ਮਿਹਨਤ ਕਰਨੀ ਹੋਈ ਖਾ
ਹੂੰ ਹੂੰ ਹੂੰ
ਸੌ ਬਣ ਜੇ, ਦੋ ਸੌ ਬਣ ਜੇ।
ਤੁਰੇ ਫਿਰਾਂਗੇ ਤੇ ਆਪਦਾ ਸਰੀਰ ਵੀ ਠੀਕ ਰਹੂਗਾ, ਵੀ ਬੈਠ ਬੈਠ ਕੇ ਕੀ ਕਰਾਂਗੇ ਤੇ ਕੋਈ ਦੋ ਰੁਪਏ ਕਮਾ ਲਾਂਗੇ ਤੇ ਆਪਦੇ ਖਾ ਪੀ ਲਾਂਗੇ, ਬੱਚਿਆਂ ਨੂੰ ਪਾਲ ਲਾਂਗੇ,
ਹੂੰ
ਵੀ ਆਪਦਾ ਸਰੀਰ ਚੱਲਦਾ ਰਹੂਗਾ।
ਮਾ ਹੂੰ ਮਾਵਾਂ ਨੂੰ ਤਾਂ ਬਾਹਲਾ ਦੁੱਖ ਹੁੰਦਾ ਹੈ।
ਹਾਂਜੀ, ਪੁੱਤ ਦਾ ਤਾਂ ਬਹੁਤ ਵੱਡਾ ਦੁੱਖ ਹੈ,
ਹੂੰ ਪੁੱਤ ਤੋਰਨਾ ਬਹੁਤ ਔਖਾ,
ਬਹੁਤ।
ਪਰ ਹੁਣ ਉਹਦੇ ਆ ਪੋਤੇ ਚੋਂ ਦਿਖਦਾ ਹੋਣਾ।
ਹਾਂਜੀ, ਸਾਨੂੰ ਤਾਂ ਉਹੀ ਪੁੱਤ ਹੀ ਹੈ,
ਹੂੰ
ਹੁਣ ਤਾਂ ਪੁੱਤ ਹੀ ਹੈ।
ਹੂੰ
ਉਸ ਪਿੱਛੇ ਅਸੀਂ ਫਿਰਦੇ, ਹੁਣ ਸਾਡੇ ਕੋਲ ਹੈ ਕੀ? ਚੱਲ ਦੂਜੇ ਪੁੱਤ ਗਏ, ਕੱਲ ਨੂੰ ਆਪਦੇ ਕਬਾ- ਕਬੀਲਦਾਰ ਹੋ ਜਾਣਗੇ, ਸਾਨੂੰ ਥੋੜੀ ਦੇਣਗੇ।
ਹੂੰ
ਅਸੀਂ ਕਹਿੰਦੇ ਵੀ ਉਹਦਾ ਬੱਚਾ ਪਲ ਜੇ, ਸਾਨੂੰ ਕੁਛ ਨਹੀਂ ਚਾਹੀਦਾ ਸਾਡਾ ਤਾਂ ਹੁਣ।
ਹੂੰ
ਮੁੰਡੇ ਦੀ ਫੋਟੋ ਹੈ ਮੇਰੇ ਕੋਲ ਵੱਡੇ ਦੀ,
ਅੱਛਾ, ਕੋਈ ਨਹੀਂ, ਉਹ ਤੁਸੀਂ ਵਿਖਾ ਲੈਂਦੇ ਆਪਾਂ, ਕੈਮਰੇ 'ਚ ਸ਼ਾਟ ਮਾਰ ਲਾਂਗੇ, ਉਹਦੀ ਦਿਖਾ ਦਾਂਗੇ।
ਹਾਂ ਹਾਂ।
ਤੇ ਇਹ ਤੇ ਬਜ਼ੁਰਗੋ, ਜਿਵੇਂ ਆਪਾਂ ਕਹਿੰਦੇ ਆ ਵੀ ਅ, ਅੱਜ ਵੀ ਹੁਣ ਵੀ ਅਸੀਂ ਜਦੋਂ ਆਏ ਸੀਗੇ, ਤੁਹਾਡੇ ਕੋਲੇ ਕੋਈ ਬਾਹਲੇ ਗਾਹਕ ਨਹੀਂ ਸੀਗੇ, ਤੇ ਫਿਰ ਖਰਚਾ ਵੀ ਪੱਲੇ ਪੈ ਜਾਂਦਾ ਹੋਣਾ ਹੈ?
ਹੈ ਨਹੀਂ ਜੀ। ਪੈਂਦਾ ਹੀ ਹੈ ਜੀ, ਕੋਈ ਕੰਮ ਹੈ ਹੀ ਨਹੀਂ ਸਾਨੂੰ।
ਕਈ ਵਾਰ ਤੇ ਖਰਚਾ ਪਾਈ ਜਾਂਦਾ ਜੀ, ਵਿਹਲੇ ਵਿਹਲੇ ਬੈਠੇ ਉੱਠ ਕੇ ਵੀ ਚਲੇ ਜਾਂਦੇ।
ਪੈ ਜਾਂਦਾ। ਹੂੰ
ਕਈ ਵਾਰ ਬਣ ਜਾਂਦੇ, ਕਈ ਵਾਰ ਜਮਾਂ ਹੀ ਬੈਠੇ ਰਹਿੰਦੇ।
ਹੂੰ
ਅੱਗੇ ਸਾਡੀ ਥਾਣੇ 'ਚ ਚਾਹ ਜਾਂਦੀ ਸੀ, ਹੁਣ ਉਹ ਅੰਦਰ ਨਹੀਂ ਜਾਂਦੀ।
ਹੁਣ ਕੀ ਚ ਗੱਲ ਹੋ ਗਈ?
ਹੁਣ ਉਹ ਅੰਦਰ ਚਾਹ ਆਪਦੀ ਬਣਾਉਂਦੇ ਆ।
ਅੱਛਾ।
ਕਈ ਬੰਦੇ ਇਹੋ ਜਿਹੇ ਨਾ ਵੀ ਅਸੀਂ ਆਪਦੀ ਅੰਦਰ ਬਣਾਉਣੇ ਚਾਹ, ਵੀ ਇਹਨੂੰ ਚਾਹ ਨਹੀਂ ਬਣਾਉਣੀ ਆਉਂਦੀ। ਕੋਈ ਬੰਦੇ ਉਂਗਲਾਂ ਲਾ ਦਿੰਦੇ।
ਹੂੰ।
ਸਾਰਾ ਸਾਰਾ ਕੁਝ ਇੱਥੇ ਜਾਂਦਾ ਸੀ ਜੀ।
ਪਹਿਲਾਂ ਸਾਰਾ ਕੁਛ ਹੀ ਕਹਿੰਦਾ ਸਾਡੇ ਕੋਲ ਹੀ ਜਾਂਦਾ ਸੀ ਇਹਨਾਂ ਦਾ ਰੋਟੀ ਪਾਣੀ, ਮੇਰੇ ਕੋਲ ਭੱਜ ਕੇ ਆ ਕੇ ਇਹਨਾਂ ਨੇ ਖਾਣੀ।
ਮੈਂ ਇਹਨਾਂ ਅਫਸਰ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਵੀ ਇਹ ਜਿਹੜੇ ਬਜ਼ੁਰਗ ਜੋੜਾ ਹੈ, ਇਹ ਦੋਵੇਂ ਇਹ ਕੋਈ ਅਮੀਰ ਹੋਣ ਲਈ ਕੰਮ ਨਹੀਂ ਕਰ ਰਹੇ। ਜੇਕਰ ਸਾਨੂੰ ਇਹ ਲੱਗਦਾ ਹੁੰਦਾ ਨਾ ਵੀ ਇਹਨਾਂ ਨੂੰ ਅਸੀਂ ਕਮਾਈ ਦੇਵਾਂਗੇ ਤੇ ਅਮੀਰ ਹੋ ਜਾਣਗੇ, ਅਮੀਰ ਹੋਣ ਲਈ ਕੰਮ ਨਹੀਂ ਕਰ ਰਹੇ। ਇਹ ਆਪਣੀ ਇੱਕ ਛੋਟਾ ਪੁੱਤ ਹੈ, ਉਹਦੀ ਜ਼ਿੰਦਗੀ ਬਣਾਉਣ ਲਈ ਤੇ ਆਪਣੀ ਜ਼ਿੰਦਗੀ ਗੁਜ਼ਾਰਨ ਲਈ ਕੰਮ ਕਰਦੇ। ਨਹੀਂ ਇੰਨੀ ਬਜ਼ੁਰਗੀ ਦੇ ਵਿੱਚ ਕਿਹੜਾ ਬੰਦਾ ਘਰੋਂ ਉੱਠ ਕੇ ਕੰਮ ਕਰਦਾ? ਤੁਸੀਂ ਦੇਖੋ, ਜਿਨ੍ਹਾਂ ਕੋਲੇ ਪੈਸੇ ਉਹਨਾਂ ਦੇ ਬਜ਼ੁਰਗ ਆਰਾਮ ਨਾਲ, ਚਾਹੇ ਉਹਨਾਂ ਦੀ ਕਦਰ ਹੈ ਚਾਹੇ ਨਹੀਂ ਹੈ, ਉਹਨਾਂ ਦੇ ਬਜ਼ੁਰਗ ਆਰਾਮ ਨਾਲ ਬੈਠੇ ਤਾਂ ਹੈ। ਇਸ ਲਈ ਮੈਂ ਵੀ ਬੇਨਤੀ ਕਰਦਾ, ਜੇਕਰ ਤੁਸੀਂ ਇਹ ਵੀਡੀਓ ਨੂੰ ਦੇਖ ਰਹੇ ਹੋ ਤਾਂ ਇਹਨਾਂ ਤੋਂ, ਇਹ ਅਮੀਰ ਹੋਣ ਲਈ ਨਹੀਂ ਕੁਝ ਵੀ ਕਰਦੇ, ਤੁਸੀਂ ਇਹਨਾਂ ਤੋਂ ਘੱਟੋ ਘੱਟ ਰੋਟੀ ਨਹੀਂ ਖਾਣੀ ਤਾਂ ਚਾਹ ਪੀ ਕੇ ਇਹਨਾਂ ਦਾ ਖਰਚਾ ਪੱਲੇ ਨਾ ਪਵੇ, ਇੰਨਾ ਕੁ ਜ਼ਰੂਰ ਹੈ ਨਾ ਮਾਤਾ, ਬੇਨਤੀ ਕਰਦੇ ਹੋ।
ਹਾਂਜੀ, ਸਾਨੂੰ ਤਾਂ ਬਸ ਇੰਨਾ ਸਾਡਾ ਕੰਮ ਚੱਲੀ ਜਾਵੇ, ਅਸੀਂ ਤਾਂ ਦੋ ਰੁਪਏ ਕਮਾ ਲਈਏ ਆਪਦੇ ਪੇਟ ਪਿੱਛੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਆਉਂਦੇ ਜਾਂਦੇ ਕੋਈ ਯਾਤਰੀ ਰੁਕ ਜਾਂਦੇ ਆ ਕਿ ਨਹੀਂ?
ਹਾਂਜੀ, ਰੁਕਦੇ ਆ, ਰੁਕਦੇ ਆ, ਆਉਂਦੇ ਜਾਂਦੇ ਯਾਤਰੀ ਰੁਕਦੇ ਆ।
ਹੂੰ ਹੂੰ
ਉਹ ਤਾਂ ਪੀ ਕੇ ਜਾਂਦੇ, ਜਦੋਂ ਸਾਡੇ ਪੱਕੇ ਲੱਗੇ ਉਹ ਤਾਂ ਪੀਂਦੇ ਹੀ ਆ ਕੇ।
ਹੂੰ ਤੇ ਇੱਕ ਹੋਰ ਆਪਾਂ ਜੇ ਕੋਈ ਗੱਲ ਕਰੀਏ ਵੀ ਇਹ ਸੜਕ ਤੇ ਸ- ਅਹ ਸੜਕ ਤੇ ਤੁਰਦੇ ਫਿਰਦੇ ਬੜਾ ਵੱਡਾ ਹਾਈਵੇ ਜਾਂ ਤੁਰਿਆ ਹੋਇਆ ਚੱਲਦਾ ਹੈ। ਡਰ ਨਹੀਂ ਲੱਗਦਾ ਵੀ ਕਦੇ?
ਰਸਤਾ ਲੱਗਦਾ ਜੀ, ਦੋ ਤਿੰਨ ਵਾਰ ਤੋਂ ਬਚ ਕੇ ਮਾਲਕ ਦੀ ਕਿਰਪਾ ਨਾਲ।
ਅੱਛਾ, ਥੋੜਾ ਜਿਹਾ ਧਿਆਨ ਨਾਲ ਜਾਇਆ ਕਰੋ। ਤੇ ਤੁਹਾਡੀ ਅੱਖ 'ਚ ਵੀ ਦਿੱਕਤ ਹੈ ਕੋਈ?
ਹਾਂਜੀ, ਦਿੱਕਤ ਦਾ ਡੱਕਾ ਵੱਜ ਗਿਆ ਜੀ।
ਅੱਛਾ, ਦਿਖਦਾ ਹੈ ਸਹੀ?
ਹਾਂਜੀ, ਹਾਂ, ਦਿਖਤਾ ਹੈ ਜੀ।
ਦਿਖਦਾ ਹੈ। ਤੇ ਅ, ਇਹ, ਅ, ਕਈ ਵਾਰੀ ਆਪਾਂ ਜਿਵੇਂ ਹੁੰਦਾ ਹੈ, ਅ, ਵੀ ਇੱਕ ਅਚਾਨਕ ਜਾਈ ਜਾਂਦੇ ਹਾਂ, ਕੋਈ ਵਹੀਕਲ ਆ ਜਾਂਦਾ ਜਾਂ ਯਾਤਰੀ ਜਿਹੜੇ ਆਉਂਦੇ ਆ, ਉਹ ਉਹ- ਉਹਨਾਂ ਨੂੰ ਬੇਨਤੀ ਵੀ ਕਰਦੇ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਨੂੰ ਮੋਲ ਤੋਲ ਨਾ ਕਰਿਆ ਕਰੋ। ਇਹ ਮੋਲ ਤੋਲ ਕਰਦੇ ਆ ਲੋਕ?
ਨਹੀਂ, ਲੋਕ ਤੋਂ ਨਹੀਂ ਆਪਣਾ ਕੋਈ ਨਹੀਂ, ਇੱਜ਼ਤ ਕਰਦੇ ਸਾਰੇ। ਬਸ।
ਹਾਂ, ਨਹੀਂ ਮੋਲ ਤੋਲ ਕਰਦੇ ਆ ਵੀ ਵੀ ਪਾ ਘੱਟ ਲੈ ਲਾ, ਵੀ ਐ ਕਰ ਲਾ।
ਨਹੀਂ
ਨਾ ਜੀ ਨਾ।
ਹਾਂ ਹੈ।
ਨਹੀਂ, ਕੋਈ ਨਹੀਂ ਕਰਦਾ ਆਪਣੇ ਨਾਲ, ਕੋਈ ਨਹੀਂ ਕਰਦਾ।
ਹੂੰ।
ਫਿਰ ਇੱਕ ਇਹਨਾਂ ਦੀ ਲੱਤ ਖਰਾਬ ਹੋ ਗਈ ਸੀ, ਅਸੀਂ ਛੇ ਮਹੀਨੇ ਹੋ ਗਏ, ਹਜੇ ਵੀ ਲੱਤ ਤੇ ਜ਼ਖਮ ਹੈ।
ਲੋਕੀ
ਅੱਛਾ।
ਦਿਖਾਇਓ ਲੱਤ ਤੇ ਜ਼ਖਮ।
ਹੂੰ। ਇਹ ਕੀ ਹੋ ਗਿਆ ਸੀ?
ਇਹ ਮਾੜੀ ਜਿਹੀ ਇੱਥੇ ਡਿੱਗ ਪਏ ਸੀਗੇ ਤੇ ਉਹਦੇ ਤੇ ਸੱਟ ਵੱਜੀ ਹੈ।
ਦਿੱਕਤ ਆਈ।
ਅੱਛਾ, ਇੱਥੇ ਸੱਟ ਵੱਜ ਗਈ।
ਹਾਂ, ਅਸੀਂ ਹੁਣ ਪੈਸੇ ਪੂਸੇ ਤਾਂ ਬਹੁਤ ਲਾਏ, ਹੁਣ ਸਾਡੇ ਕੋਲ ਹੈ ਨਹੀਂ।
ਹੂੰ। ਹੂੰ।
ਹੁਣ ਤਾਂ ਕਰਕੇ ਅਸੀਂ ਆਪਦੇ ਮਿਹਨਤ ਨਾਲ ਹੀ ਪੂਰਾ ਕਰਦੇ ਟਾਈਮ।
ਮਤਲਬ ਜਿਹੜਾ ਕੋਈ ਮਾੜਾ ਮੋਟਾ ਜੋ ਸੀਗਾ ਉਹ ਇਹਦੇ ਤੇ ਲੱਗ।
ਬਸ ਸਾਰੀ ਪੂੰਜੀ ਲਾਤੀ, ਉਹ ਤਾਂ ਅਸੀਂ ਲਾਤੀ, ਹੁਣ ਸਾਡੇ ਕੋਲ ਕੋਈ ਪੰਜੀ ਨਹੀਂ ਗੀ, ਕੋਈ ਕੁਛ ਨਹੀਂ ਹੈ।
ਹਾਂ। ਹੂੰ।
ਹੁਣ ਤਾਂ ਅਸੀਂ ਟਾਈਮ ਪਾਸ ਕਰਦੇ ਹਾਂ ਆਪਦਾ।
ਤੇ ਉਹ ਬੱਚਾ ਵੀ ਆ ਜਾਂਦਾ ਇੱਥੇ ਸਕੂਲੋਂ?
ਨਹੀਂ ਜੀ, ਇੱਥੇ ਕਦੇ ਕਦੇ ਆਉਂਦਾ ਹੈਗਾ, ਸਾਲ ਛੇ ਮਹੀਨੇ ਬਾਅਦ ਲਿਆਣੇ ਆ।
ਅੱਛਾ।
ਤੇ ਉਹ ਨਹੀਂ ਲਿਆਂਦੇ, ਪੜ੍ਹਦਾ ਹੈ।
ਤੇ ਉਹ ਘਰੇ ਫਿਰ ਇਕੱਲਾ ਰਹਿੰਦਾ?
ਨਹੀਂ ਜੀ, ਮੇਰੀ ਕੋਈ ਦੋਹਤੀ ਹੈ, ਪੜ੍ਹਦੀ ਹੈ, ਬਾਰ੍ਹਵੀਂ ਪੂਰੀ ਕਰ ਲਈ ਹੈ ਤੇ ਉਹਦੇ ਕੋਲ ਹੁਣ ਛੱਡ ਕੇ ਆਏ।
ਅੱਛਾ। ਅੱਛਾ, ਉੱਥੇ ਉਹਦੇ ਕੋਲੇ ਹੁੰਦਾ,
ਹਾਂ।
ਉਹ ਵੀ ਸਾਡੇ ਨੂੰ ਵੀ
ਉਹ ਨਾਲੇ ਪੜ੍ਹਾ ਦਿੰਦੀ ਹੋਣੀ ਹੈ।
ਹਾਂਜੀ
ਹੂੰ। ਤੇ ਅਹ, ਉਹ ਫਿਰ ਉਹ ਤਾਂ ਬਹੁਤ ਲਾਡ ਕਰਦਾ ਹੋਣਾ ਹੈ ਨਾ?
ਹਾਂਜੀ।
ਹੂੰ।
ਉਹ ਮੇਰੀ ਲੜਕੀ ਦਾ ਵੀ ਘਰ ਵਾਲਾ ਮੁੱਕਿਆ ਹੋਇਆ ਨਾ, ਉਹਦੇ ਵੀ ਦੋ ਬੱਚੇ ਆ, ਉਹ ਮੇਰੇ ਕੋਲ ਹੀ ਰਹਿੰਦੇ ਉਹ ਵੀ।
ਅੱਛਾ। ਅੱਛਾ, ਮਤਲਬ ਕਿ ਅਹ, ਬੇਟੇ ਦੀ ਤਾਂ ਡੈਥ ਹੋਣੀ ਹੋਣੀ ਹੈ, ਵੀ ਜਿਹੜਾ ਵੀ ਜਵਾਈ ਦੀ ਵੀ ਡੈਥ ਹੋਣ ਕਰਕੇ ਕੁੜੀ।
ਪਹਿਲਾਂ ਜਵਾਈ ਮੁੱਕਿਆ ਸੀਗਾ, ਅਠਾਰਾਂ ਦਿਨਾਂ ਬਾਅਦ ਮੇਰਾ ਪੁੱਤ ਮੁੱਕ ਗਿਆ ਸੀ।
ਅੱਛਾ। ਹੂੰ।
ਉਹਦੀ ਡੈਥ ਕੋਟਕਪੂਰੇ ਕੋਈ ਐਕਸੀਡੈਂਟ ਹੋ ਗਿਆ, ਸਾਡਾ ਕੁਛ ਨਹੀਂ ਬਣਿਆ।
ਹੂੰ।
ਉਹਨੇ ਜਿੰਨਾ ਕੁਛ ਨਹੀਂ ਬਣਿਆ ਸੀ, ਪੰਜ ਦਿਨਾਂ ਤੋਂ ਲੈ ਕੇ ਆਏ ਹਾਂ ਅਸੀਂ ਉਹਨੂੰ ਲਿਜਾ ਲਿਜਾ ਕੇ, ਫਿਰ ਉਹਦੀ ਮਿੱਟੀ ਲੈ ਕੇ ਆਏ ਹਾਂ ਅਸੀਂ, ਫਿਰ ਮਿੱਟੀ ਸਮੇਟੀ।
ਅੱਛਾ, ਮਤਲਬ ਜਦੋਂ ਉਹਦੀ ਉਹ ਹਸਪਤਾਲ ਵਾਲੇ ਪੈਸੇ ਮੰਗਦੇ ਹੋਣੇ।
ਹਾਂ ਜੀ, ਫਰੀਦਕੋਟ ਅਸੀਂ ਬਹੁਤ ਪੈਸਾ ਲਾਇਆ ਮਗਰ ਭੱਜ ਭੱਜ ਕੇ, ਤੇ ਸਾਨੂੰ ਉਹਨੂੰ ਮਰੇ ਨੂੰ ਦਿੱਤੀ, ਮਸਾਂ ਦਿੱਤਾ ਪੰਜ ਦਿਨਾਂ ਤੋਂ।
ਹੂੰ। ਅੱਛਾ, ਉਹਦੇ ਵੀ ਉਹਦੇ ਵੀ ਪੈਸੇ ਮੰਗਦੇ ਸੀ?
ਨਹੀਂ ਜੀ, ਉਹਨਾਂ ਨੇ ਪੈਸਾ ਕੁਛ ਨਹੀਂ ਮੰਗਿਆ ਸਾਡੇ ਕੋਲ।
ਹੂੰ। ਠੀਕ ਹੈ। ਤੇ
ਉਹ
ਇਹ ਤਾਂ ਬੱਚੇ ਦੀ ਪੈਨਸ਼ਨ
ਕਾਰਡ।
ਲੜਕੀ ਮੇਰੇ ਕੋਲ ਰਹਿ,
ਆਉਣੀ ਹੈ, ਕਾਗਜ਼ ਵੀ ਸਾਡੇ ਬਣ ਗਏ ਸੀ ਮੁੰਡੇ ਦੇ, ਉਹ ਸਾਡੀ ਪੈਨਸ਼ਨ ਵੀ ਨਹੀਂ ਲਾ ਕੇ ਦਿੰਦੇ ਜਵਾਕ ਦੀ ਵੀ ਚੱਲ।
ਹਾਂ। ਹੂੰ।
ਨਾ ਤਾਂ ਬੱਚੇ ਦੀ ਪੈਨਸ਼ਨ ਲਾਉਂਦੇ ਆ, ਨਾ ਉਹਦਾ
ਹਾਂ।
ਉਹ ਵੀ ਨਹੀਂ ਲਾਉਂਦੇ, ਸਾਰੇ ਸਾਡੇ ਕੋਲ ਪਏ ਆ।
ਸਰਟੀਫਿਕੇਟ ਦਿੰਦੇ ਆ, ਜਿਹੜਾ ਮ- ਮੌਤ ਵਾਲਾ ਦੇ ਦੇਣ ਤਾਂ ਸਾਨੂੰ।
ਅੱਛਾ, ਉਹਦੇ ਡੈਥ ਸਰਟੀਫਿਕੇਟ ਨਹੀਂ ਦਿੱਤਾ ਹਜੇ ਤੱਕ?
ਨਹੀਂ ਦੇ ਨਹੀਂ ਦਿੱਤਾ ਹੀ ਨਹੀਂ ਗਾ ਮੈਨੂੰ। ਮੈਂ ਬਹੁਤ ਦੋ ਤਿੰਨ ਮਹੀਨੇ ਮੈਂ ਬਹੁਤ ਭੱਜੀ ਆ, ਮੈਨੂੰ ਦਿੱਤਾ ਹੀ ਨਹੀਂ ਕਿਸੇ ਨੇ।
ਨਹੀਂ, ਕੀ ਕਹਿ ਦਿੰਦੇ ਆ ਉਹ?
ਉਹ ਕਹਿੰਦੇ ਤੁਹਾਡਾ ਬਣਿਆ ਪਿਆ।
ਤੇ ਬਣੇ ਕਿੱਥੇ ਪਿਆ?
ਕਹਿੰਦੇ ਕਦੇ ਕਹਿਣਗੇ ਬਠਿੰਡੇ, ਬਠਿੰਡੇ ਵਾਲੇ ਕਹਿੰਦੇ ਉਹ ਗੋਨਿਆਂ ਨੇ ਜਾਓ, ਗੋਨਿਆਂ ਨੇ। ਮੈंने ਗੋਨਿਆਂ ਨੇ ਲਿਖ ਕੇ ਦਿੱਤਾ, ਉਹ ਮੇਰੇ ਕੋਲ ਪਏ ਆ। ਹੁਣ ਅਸੀਂ ਇੱਕ ਦੋ ਦਿਨਾਂ ਚ ਜਾਂਦੇ ਹਾਂ, ਸਾਡੇ ਕੋਲ ਕੋਈ ਚਾਰ ਰੁਪਈਏ ਬਣ ਗਏ ਤਾਂ ਵੀਹ ਰੁਪਏ ਤਾਂ ਕਿਰਾਇਆ ਬੱਸ ਵਾਲੇ ਹੀ ਲੈਂਦੇ ਆ।
ਹੂੰ।
ਮਤਲਬ ਕਿ ਇਕੱਲੀ ਇੱਕ ਹੀ ਮੁਸੀਬਤ ਨਹੀਂ, ਮੁਸੀਬਤਾਂ ਦਾ ਢੇਰ ਹੀ ਲੱਗਿਆ ਪਿਆ।
ਹਾਂ
ਹਾਂਜੀ, ਆਈ ਹੈ।
ਹਾਂ, ਤੇ ਤੁ- ਤੁਹਾਡੀ ਪੈਨਸ਼ਨ ਪੁਨਸ਼ਨ ਲੱਗੀ ਹੈ?
ਹਾਂਜੀ, ਲੱਗੀ ਹੋਈ ਹੈ, ਪੈਨਸ਼ਨ ਲੱਗੀ ਹੋਈ ਹੈ।
ਉਹ ਮਿਲ ਜਾਂਦੀ ਹੈ ਟਾਈਮ ਤੇ?
ਹਾਂਜੀ, ਟਾਈਮ ਤੇ ਮਿਲ ਜਾਂਦੀ, ਐਤਕੀ ਤਾਂ ਆਈ ਨੀ ਗੀ।
ਚਲੋ ਆ ਜੂਗੀ, ਉਹ ਮਿਲਦੀ ਤਾਂ ਰਹਿੰਦੀ ਹੈ।
ਹਾਂ, ਐਤਕੀ ਤਾਂ ਹੁਣ ਵੀਹ ਤਰੀਕ, ਅੱਜ ਇੱਕੀ ਹੋ ਗਈ ਹੈ, ਨਹੀਂ ਆਈ।
ਹੂੰ।
ਅਸੀਂ ਚੱਲ ਆਪਦਾ ਟਾਈਮ ਪਾਸ ਕਰ ਲੈਣੇ, ਕੋਈ ਦਵਾਈ ਬੂਟੀ ਲੈਣੀ ਆਪਦੀ।
ਆ ਫਿਰ ਜਿਹੜੇ ਸਿਲੰਡਰ ਸਿਲੰਡਰ ਦਾ ਫਿਰ ਇਹ ਤਾਂ ਬੜੇ ਮਹਿੰਗੇ ਆ, ਫਿਰ ਇਹ ਕਿ- ਕਿਵੇਂ ਲਿਆਉਂਦੇ ਹੋ ਫਿਰ?
ਅਸੀਂ ਇਹ ਲਿਆਣੇ ਫਿਰ ਆਪਦੇ ਇੱਥੇ ਪੈਸਾ ਪੈਸਾ ਜੋੜ ਕੇ ਤੇ ਲਿਆਣੇ, ਕਦੇ ਪੰਜਾਹ ਰੱਖ ਲਏ, ਕਦੇ ਵੀਹ ਰੱਖ ਲਏ, ਐਂ ਕਰਕੇ ਮਸਾਂ ਨੌ ਸੌ ਰੁਪਇਆ ਇਕੱਠਾ ਕਰਦੇ ਆ, ਫਿਰ ਜਾ ਕੇ ਲਿਆਣੇ।
ਤੁਸੀਂ ਇਹ ਕਹਾਣੀ ਸੁਣੀ ਲਈ ਹੈ, ਕਿਉਂਕਿ ਇਸ ਉਮਰ 'ਚ ਜਿਹੜਾ ਵੀ ਕੋਈ ਕੰਮ ਕਰਦਾ ਹੈ, ਉਹ ਮੈਂ ਪਹਿਲਾਂ ਵੀ ਜਿਵੇਂ ਕਿਹਾ ਸੀ ਵੀ ਉਹ ਕੋਈ ਸ਼ੌਂਕ ਨੂੰ ਕੰਮ ਨਹੀਂ ਕਰਦਾ, ਉਹ ਅਮੀਰ ਹੋਣ ਲਈ ਕੰਮ ਨਹੀਂ ਕਰਦਾ, ਉਹ ਕੰਮ ਕਰਦਾ ਤਾਂ ਆਪਦਾ ਦਿਨ ਗੁਜ਼ਾਰਨ ਲਈ, ਆਪਦੀ ਜ਼ਿੰਦਗੀ ਨੂੰ ਤੋਰਨ ਲਈ। ਤੁਸੀਂ ਇਹੋ ਜਿਹੇ ਲੋਕਾਂ ਦੀ, ਜੇਕਰ ਤੁਸੀਂ ਇੱਥੇ ਨਹੀਂ ਨੇੜੇ ਤਾਂ ਕਿਤੇ ਵੀ ਨੇੜੇ ਤੁਹਾਡੇ ਇਹੋ ਜਿਹੇ ਬਜ਼ੁਰਗ ਨੇ, ਇਹੋ ਜਿਹੇ ਕੰਮੀ ਲੋਕ ਨੇ, ਉਹਨਾਂ ਦਾ ਜ਼ਰੂਰ ਸਾਥ ਦਿਆ ਕਰੋ। ਸਾਡੇ ਚੈਨਲ ਦੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।